ਵੈਗੁਰੂ ਜੀ ਕਾ ਖਾਲਸਾ ਤੇ ਵੈਗੁਰੂ ਜੀ ਕੀ ਫਤਿਹ 4 ਸਤੰਬਰ 2025 ਸਵੇਰ ਦਾ ਸਮਾਂ ਜਿਹੜਾ ਤਕਰੀਬਨ 6:10 ਮੈਂ ਆਪਦੇ ਭਾਈਚਾਰੇ ਨੂੰ ਹਰੀਕਿਆਂ ਵਾਲੇ ਹੈਡ ਦੀ ਜਿਹੜੀ ਉਹ ਜਾਣਕਾਰੀ ਸਾਂਝੀ ਕਰ ਰਿਹਾ ਹਰੀਕਲ ਹੈਡ ਤੋਂ ਕਿ 3 ਲੱਖ 30 ਹਜ਼ਾਰ ਪਾਣੀ ਜਿਹੜਾ ਕਿਊਸਕ ਪਾਣੀ ਹੈ ਥੜਾ ਡਾਉਨ ਸਟ੍ਰੀਮ ਥੱਲੇ ਨੂੰ ਛੱਡਿਆ ਜਾ ਰਿਹਾ ਔਰ ਪਿੱਛੇ ਜਿਹੜੀ ਆਮਦ ਆ ਉਹ 345 ਪੰਤੂਲੀ ਦੇ ਲੱਗੇ ਆ ਇਸ ਕਰਕੇ ਅੱਜ ਮੌਸਮ ਨੇ ਸਾਥ ਦਿੱਤਾ ਤੇ ਵੈਗਰੂ ਕਿਰਪਾ ਕਰੇਗਾ ਬਾਕੀ ਮਨਸਰ ਕਰੇਗਾ ਡੈਮਾ ਤੋਂ ਕੁਝ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਸ਼ਾਮ ਤੱਕ ਪਾਣੀ ਜਿਹੜਾ ਉਹ ਘਟਣਾ ਸ਼ੁਰੂ ਹੋਵੇਗਾ ਸੋ ਅਕਾਲ ਪੁਰਖ ਅੱਗੇ ਵੈਗਰੂ ਅਗੇ ਉਹ ਹੀ ਅਰਦਾਸ ਹੈ ਪਾਤਸ਼ਾਹ ਜਿਹੜਾ ਸੰਕਟ ਆਇਆ ਸਾਡੇ ਤੇ ਟਲ ਜਾਵੇ ਸਾਡੇ ਪੰਜਾਬ ਨੂੰ ਬਚਾ ਲਓ ਮਾਲਕਾ ਸੋ ਇਹਨੀਆਂ ਬੇਨਤੀਆਂ ਕਰਦਾ ਮੈਂ ਹਰੀਕਾਂ ਵਾਲੇ ਹੈਡ ਦੀ ਜਿਹੜੀ ਅੱਜ ਦੀ ਜਾਣਕਾਰੀ ਅਹ ਸੋਬਾ ਜਿਹੜਾ 4 ਤਰੀਕ ਆ ਔਰ 6 ਵਜ ਕੇ ਤੇ 10 ਮਿੰਟ ਤੇ ਮੈਂ ਆਪਦੇ ਭਾਈਚਾਰੇ ਨਾਲ ਸਾਂਝੀ ਕਰਦਾ ਇਹਨੀਆਂ ਬੇਨਤੀਆਂ ਕਰਦਾ ਹਰੀ ਕਾਲੇ ਹੈਡ ਤੋਂ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ